ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਲੈ ਕੇ ਆਏ ਜੀ ਤੁਹਾਡੇ ਵਾਸਤੇ ਅੱਜ ਬਹੁਤ ਸੋਹਣੀ ਕਲੈਕਸ਼ਨ, ਸਭ ਦੇ ਪਸੰਦ ਦੇ ਆਉਣੇ ਵਾਲੇ ਸੂਟ ਨੇ ਜੀ, ਤੇ ਨਾਲ ਦੀ ਨਾਲ ਇਹ ਸੂਟ ਵੀਡੀਓ ਪਾਉਂਦੀ ਸਾਰ ਜਾਣ ਵਾਲੇ ਸੂਟ ਨੇ, ਕਿਉਂਕਿ ਬਹੁਤ ਸੋਹਣੀ ਜਿਹੀ ਕਲੈਕਸ਼ਨ ਆ। ਵੂਮੈਨ ਬ੍ਰਾਂਡ ਦੇ ਸੂਟ ਨੇ, ਜਿਨ੍ਹਾਂ ਦਾ ਪ੍ਰਾਈਸ 2200 ਤੋਂ ਲੈ ਕੇ 2500 ਹੁੰਦਾ। ਅੱਜ ਅਸੀਂ ਤੁਹਾਨੂੰ ਬਹੁਤ ਘੱਟ ਪ੍ਰਾਈਸ ਤੇ ਦੇਣੇ ਆ ਜਿਹੜੀ ਅੱਜ ਵਾਲੀ ਕਲੈਕਸ਼ਨ ਆ। ਬੁਕਿੰਗ ਲਈ ਨੰਬਰ ਹੋਊਗਾ ਜੀ 8283828381 ਨੰਬਰ ਆ। ਇਸ ਨੰਬਰ ਤੇ ਜੋ ਵੀ ਸੂਟ ਤੁਹਾਨੂੰ ਪਸੰਦ ਆਂਦਾ, ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਬਹੁਤ ਸਾਰੇ ਫੋਨ ਕਾਲਸ ਆਉਂਦੇ ਆ ਕਿ ਅਸੀਂ ਕਿੱਦਾਂ ਸੂਟ ਬੁੱਕ ਕਰਵਾਈਏ ਜੀ। ਤੁਸੀਂ ਜਦੋਂ ਮੇਰੀ ਵੀਡੀਓ ਚੱਲਦੀ ਹੁੰਦੀ ਹੈ, ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ, ਤੁਸੀਂ ਆਪਣੇ ਫੋਨ ਦੇ ਵਿੱਚ ਉਹਦਾ ਸਕਰੀਨਸ਼ਾਟ ਲੈਣਾ ਹੁੰਦਾ ਤੇ ਮੇਰਾ WhatsApp number screen ਤੇ ਡਿਸਪਲੇ ਵੀ ਹੁੰਦਾ, ਮੈਂ ਨਾਲ ਦੀ ਨਾਲ ਤੁਹਾਨੂੰ ਦੱਸਦੀ ਵੀ ਰਹਿੰਦੀ ਹਾਂ। ਪ੍ਰਾਈਸ ਅਸੀਂ ਸਭ ਦੇ ਨਾਲ ਦੀ ਨਾਲ ਦੱਸਦੇ ਹਾਂ। ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਨੰਬਰ ਤੇ WhatsApp ਕਰਨਾ ਜੀ ਸੂਟ ਦੀ ਪਿਕ। ਅਗਰ ਸਾਡੇ ਕੰਨੀਓਂ ਤੁਹਾਨੂੰ ਅਵੇਲੇਬਲ ਦਾ ਮੈਸੇਜ ਆ ਗਿਆ, ਤਾਂ ਫਿਰ ਅਸੀਂ ਤੁਹਾਨੂੰ ਇੱਕ ਸਕੈਨਰ ਭੇਜਾਂਗੇ, ਉਸ ਦੇ ਵਿੱਚ ਤੁਸੀਂ ਪੇਮੈਂਟ ਕਰਵਾ ਦਿਓ ਤੇ ਆਪਣਾ ਐਡਰੈਸ ਭੇਜ ਦਿਓ, ਅਸੀਂ ਤੁਹਾਨੂੰ ਸੂਟ ਪਾਰਸਲ ਜਾਂ ਕੋਰੀਅਰ ਕਰਵਾ ਦਾਂਗੇ। ਇੰਨਾ ਕੁ ਪ੍ਰੋਸੈਸ ਹੁੰਦਾ ਜੀ, ਬਹੁਤ ਈਜ਼ੀ ਪ੍ਰੋਸੈਸ ਆ। ਜੋ ਅਸੀਂ ਵੀਡੀਓ 'ਚ ਦਿਖਾਉਂਦੇ ਹਾਂ, ਸੇਮ ਉਹੀ ਹੁੰਦਾ ਸਾਰਿਆਂ ਲਈ, ਠੀਕ ਹੈ ਜੀ। ਕੋਈ ਇਹ ਨਹੀਂ ਹੈਗਾ ਕਿ ਚੇਂਜ ਕਰਕੇ ਦਿੰਦੇ ਹਾਂ। ਬਹੁਤ ਸਾਰੇ ਮੇਰੇ ਪੁਰਾਣੇ ਕਲਾਇੰਟ ਨੇ ਤੇ ਕੁਛ ਕੁ ਜਿਹੜੇ ਨਵੇਂ ਜੁੜ ਰਹੇ ਨੇ, ਉਹਨਾਂ ਵਾਸਤੇ ਮੈਨੂੰ ਦੱਸਣ ਦੀ ਇਹ ਜ਼ਰੂਰਤ ਪਈ ਹੈ। ਵੈਸੇ ਮੈਂ ਕਦੇ ਵੀ ਆਪਣੇ ਸਟੱਫ ਦੀ ਆਪ ਨਹੀਂ ਕਹਿੰਦੀ ਵੀ ਹਾਂ ਬਹੁਤ ਸੋਹਣਾ ਜਾਂ ਕੁਛ ਵੀ ਆ। ਇਹ ਮੈਨੂੰ ਮੇਰੇ ਮੈਸੇਜ ਦੱਸਦੇ ਨੇ ਤੇ ਤੁਹਾਨੂੰ ਕਿੰਨਾ ਕੁ ਪਸੰਦ ਆ ਰਿਹਾ ਮੇਰਾ ਸਟੱਫ, ਠੀਕ ਹੈ ਜੀ। ਬਹੁਤ ਸੋਹਣੀ ਕਲੈਕਸ਼ਨ ਹੈ ਜਿਹੜੀ ਅਸੀਂ ਅੱਜ ਦੇਣੀ ਹੈ ਤੁਹਾਨੂੰ। ਸ਼ੁਰੂ ਕਰਦੇ ਹਾਂ ਗਰਮੀਆਂ ਦੇ ਲਾਈਟ ਲਾਈਟ ਜਿਹੇ ਕਲਰਾਂ ਤੋਂ। ਵੈਸੇ ਤਾਂ ਕਲਰ ਤੁਹਾਨੂੰ ਹਰ ਇੱਕ ਦਵਾਂਗੇ ਜੀ ਅਸੀਂ, ਲਾਈਟ ਡਾਰਕ, ਬ੍ਰਾਂਡਡ ਪੀਸ ਨੇ ਜੀ ਸਾਰੇ। ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਕਿੱਦਾਂ ਲੱਗੇ ਸੂਟ ਸਾਰੇ, ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਸ਼ੇਅਰ ਵੀਡੀਓ ਨੂੰ ਜ਼ਰੂਰ ਕਰਿਆ ਕਰੋ। ਜਿਨ੍ਹਾਂ ਨੂੰ ਸੂਟ ਦੀ ਜ਼ਰੂਰਤ ਹੁੰਦੀ ਆ, ਜਿਨ੍ਹਾਂ ਦੇ ਘਰ ਫੰਕਸ਼ਨ ਹੁੰਦੇ ਆ, ਕਿਸੇ ਨੇ ਦੇਣ ਲੈਣ ਨੂੰ ਲੈਣੇ ਹੁੰਦੇ ਆ, ਜਾਂ ਤੁਹਾਨੂੰ ਸੋਹਣੇ ਲੱਗਦੇ ਨੇ, ਕੋਈ ਆਪਣੇ ਭੈਣ ਭਰਾ ਨਾਲ ਸ਼ੇਅਰ ਕਰਦੇ ਹੋ, ਤਾਂ ਜ਼ਰੂਰ ਕਰਿਆ ਕਰੋ ਵੀਡੀਓ ਨੂੰ, ਠੀਕ ਹੈ ਜੀ। ਕਮੈਂਟ ਜ਼ਰੂਰ ਕਰ ਦਿਆ ਕਰੋ। ਇਹ ਹੈਗਾ ਜੀ ਬਹੁਤ ਪਿਆਰਾ ਜਿਹਾ ਸ਼ਰਟ ਦਾ ਪ੍ਰਿੰਟ ਤੇ ਆਰੀ ਵਰਕ ਦੇ ਨਾਲ ਹਾਈਲਾਈਟ ਆ, ਠੀਕ ਹੈ। ਇਹਦੇ ਨਾਲ ਤੁਹਾਨੂੰ ਇਹ ਡਾਰਕ ਕਲਰ ਦੀ ਸਲਵਾਰ ਮਿਲ ਜੇਗੀ ਪਿਓਰ ਕਾਟਨ ਦੇ ਵਿੱਚ। ਬ੍ਰਾਂਡ ਰਹੇਗਾ ਜੀ ਬੂਮੈਂਟ, ਸਟੱਫ ਦੇ ਉੱਪਰ ਵੀ ਮੈਂਸ਼ਨ ਹੁੰਦਾ ਤੇ ਟੈਗਸ ਵਗੈਰਾ ਵੀ ਇਹਨਾਂ ਦੇ ਲੱਗੇ ਹੋਏ ਹੁੰਦੇ ਆ। ਨਾਲ ਹੈਗੇ ਪਿਓਰ ਸ਼ਫੋਨ ਦੇ ਦੁਪੱਟੇ, ਐਦਾਂ ਪਿਓਰ ਸ਼ਫੋਨ ਦੇ ਦੁਪੱਟੇ ਨੇ ਜੀ। ਕਲਰ ਆਪਸ਼ਨ ਬਹੁਤ ਸੋਹਣੀ ਸੋਹਣੀ ਮਿਲ ਜੇਗੀ, ਹਰੇਕ ਏਜ ਵਾਸਤੇ ਕਲਰ ਮਿਲਣਗੇ। ਇਹਦੇ ਵਿੱਚ ਦੋ ਕਲਰ ਨੇ ਤੇ ਅੱਜ ਦੀ ਵੀਡੀਓ ਦਾ ਪ੍ਰਾਈਸ ਰਹੇਗਾ ਜੀ 1700, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਇਹਨਾਂ ਸੂਟਾਂ ਦਾ 2200 ਤੋਂ ਲੈ ਕੇ 2500 ਪ੍ਰਾਈਸ ਆ। ਜਿਹੜੇ ਅੱਜ ਵਾਲੇ ਸੂਟ ਨੇ, ਜਿਹੜੇ ਬੂਮੈਂਡ ਬ੍ਰਾਂਡ ਦੇ ਸੂਟ ਨੇ ਜੀ, ਉਹ 2200 ਦੇ ਸੀਗੇ, ਜਿਹੜੀ ਅਸੀਂ ਤੁਹਾਡੇ ਵਾਸਤੇ ਅੱਜ ਘੱਟ ਪ੍ਰਾਈਸ ਤੇ ਲੈ ਕੇ ਆਏ ਹਾਂ। ਤੇ ਵਿੱਚ ਇੱਕ ਦੋ ਬ੍ਰਾਂਡ ਅਲੱਗ ਹੋਣਗੇ, ਉਹ ਅਸੀਂ ਤੁਹਾਨੂੰ ਨਾਲ ਦੀ ਨਾਲ ਦੱਸ ਦਾਂਗੇ। ਸਾਰਿਆਂ ਦਾ ਪ੍ਰਾਈਸ ਅਲੱਗ-ਅਲੱਗ ਸੀਗਾ, ਅਸੀਂ ਸੇਮ ਇੱਕੋ ਹੀ ਪ੍ਰਾਈਸ 'ਚ ਸਾਰੀ ਵੀਡੀਓ ਕੱਢ ਰਹੇ ਹਾਂ।
ਜਿਹੜੇ ਕਹਿੰਦੇ ਜੀ ਸਾਨੂੰ ਫੁੱਲ ਬੂਟੇ ਨਹੀਂ ਪਸੰਦ ਹੈਗੇ, ਸਾਨੂੰ ਸਿੰਪਲ ਸੋਬਰ ਤੇ ਰਾਇਲ ਜਿਹੇ ਸੂਟ ਚਾਹੀਦੇ ਹੁੰਦੇ ਆ, ਉਹਨਾਂ ਵਾਸਤੇ ਇਦਾਂ ਦੀ ਪ੍ਰਿੰਟਿੰਗ ਬਹੁਤ ਸੋਹਣੀ ਆ। ਹਰ ਇੱਕ ਦੀ ਆਪਣੀ ਚੁਆਇਸ ਹੁੰਦੀ ਆ, ਕਿਸੇ ਨੂੰ ਫਲਾਵਰ ਪਸੰਦ ਹੁੰਦੇ ਆ, ਕਿਸੇ ਨੂੰ ਇਹ ਜਮੈਟਰੀ ਜਿਹੇ ਡਿਜ਼ਾਈਨ ਪਸੰਦ ਹੁੰਦੇ ਨੇ ਜੀ। ਪਲੇਨ ਸਲਵਾਰਾਂ ਦੇ ਨਾਲ ਆ, 3 ਮੀਟਰ ਦੀ ਸਲਵਾਰ ਮਿਲੇਗੀ। ਬਹੁਤ ਪਿਆਰੇ ਸੂਟ ਨੇ ਤੇ ਕਿਸੇ ਦੇ ਨਾਲ ਮਸਲੀਨ ਦਾ ਦੁਪੱਟਾ ਮਿਲੇਗਾ, ਕਿਸੇ ਦੇ ਨਾਲ ਹੈਗੇ ਨੇ ਪਿਓਰ ਸ਼ਫੋਨ ਦੇ। ਇਹਦੇ ਨਾਲ ਤੁਹਾਨੂੰ ਮਿਲ ਜਾਏਗਾ ਜੀ ਮਸਲੀਨ ਦਾ ਲੰਮਾ ਚੌੜਾ ਜਿਹਾ ਦੁਪੱਟਾ। ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ ਚਾਰ, ਚਾਰੋਂ ਹੀ ਕਲਰ ਇੱਕ ਤੋਂ ਇੱਕ ਨੇ, ਚਾਰੋਂ ਹੀ ਕਲਰ ਬਹੁਤ ਸੋਹਣੇ ਆ, ਬ੍ਰਾਂਡਡ ਪੀਸ ਰਹਿਣਗੇ ਜੀ। ਨੈਕਸਟ ਜਿਹੜਾ ਸੂਟ ਦਿਖਾਣਾ ਸੀ ਤੁਹਾਨੂੰ, ਹਲਕਾ ਜਿਹਾ ਕਲਰਫੁੱਲ ਰਹੇਗਾ, ਮਲਟੀ ਜਿਹਾ ਸ਼ੇਡ ਆ ਦੇਖੋ ਪੱਲੇ ਦੇ ਉੱਪਰ, ਪਿਓਰ ਕਾਟਨ ਹੈ ਜੀ, ਬਹੁਤ ਪਿਆਰੀ ਪਿਓਰ ਕਾਟਨ ਦੇ ਪ੍ਰਿੰਟਿੰਗ ਬਹੁਤ ਸੋਹਣੀ ਸੋਹਣੀ ਜੀ ਆ ਸੂਟਾਂ ਦੇ, ਬਹੁਤ ਸੋਹਣੀ ਜੀ ਪ੍ਰਿੰਟਿੰਗ ਦੇ ਨਾਲ ਸੂਟ ਨੇ। ਬੈਕ ਪੱਲਾ ਵੀ ਸੇਮ ਰਹੇਗਾ ਜੀ, ਠੀਕ ਹੈ। ਇਹ ਬੈਕ ਦਾ ਪੱਲਾ ਹੈ, ਪਲੇਨ ਸਲਵਾਰਾਂ ਨੇ ਇਹਨਾਂ ਦੇ ਨਾਲ 3 ਮੀਟਰ ਦੀਆਂ ਤੇ ਇਹਦੇ ਨਾਲ ਜਿਹੜਾ ਦੁਪੱਟਾ ਰਹੇਗਾ ਐਵੇਂ ਕਲਰਫੁੱਲ ਜਿਹਾ ਰਹੇਗਾ, ਠੀਕ ਹੈ। ਤੇ ਸਿਮਿਲਰ ਜਿਹੇ ਡਿਜ਼ਾਈਨ ਹੋਣਗੇ ਸਾਰਿਆਂ ਦੇ। ਹੁਣ ਇਹ ਹੈ ਜੀ ਡਿਜ਼ਾਈਨ, ਇਹ ਵੀ ਡਿਜ਼ਾਈਨ ਬਹੁਤ ਸੋਹਣਾ ਹੈ, ਠੀਕ ਹੈ। ਘੇਰੇ ਤੇ ਡਿਜ਼ਾਈਨ ਆਏਗਾ, ਨਾਲ ਮਸਲੀਨ ਦੇ ਪ੍ਰਿੰਟਡ ਦੁਪੱਟੇ ਨੇ ਜਿਹੜੇ ਸੂਟ ਦੀ ਹੋਰ ਵੀ ਲੁੱਕ ਬਹੁਤ ਸੋਹਣੀ ਬਣਾਉਂਦੇ ਆ। ਸਾਰੀ ਵੀਡੀਓ ਦਾ 1700 ਪ੍ਰਾਈਸ ਆ, ਸ਼ਿਪਿੰਗ ਅਲੱਗ ਤੋਂ ਰਹੇਗੀ। ਪਿਓਰ ਕਾਟਨ ਆ, ਸਾਰੇ ਸੂਟ ਹਾਈਲਾਈਟ ਹੋਣਗੇ ਜੀ ਹੈਂਡ ਵਰਕ ਦੇ ਨਾਲ, ਬਹੁਤ ਪਿਆਰੇ ਸੂਟ ਨੇ, ਪਲੇਨ ਸਲਵਾਰਾਂ ਦੇ ਨਾਲ, ਮਸਲੀਨ ਦਾ ਦੁਪੱਟਾ ਸੂਟ ਦੇ ਨਾਲ। ਤੁਸੀਂ ਸਾਤੋਂ ਸਟਿਚ ਕਰਵਾ ਕੇ ਮੰਗਾਣੇ ਆ ਜਾਂ ਵਿਦਆਊਟ ਸਟਿਚਿੰਗ ਮੰਗਾਣੇ ਆ, ਉਹ ਤੁਹਾਡੀ ਚੁਆਇਸ ਆ। ਇਹ ਸੇਮ ਦੇ ਵਿੱਚ ਤੁਹਾਨੂੰ ਇਹ ਸੈਕਿੰਡ ਕਲਰ ਮਿਲ ਜਾਏਗਾ। ਲਾਈਟ ਡਾਰਕ ਸਾਰੇ ਸ਼ੇਡ ਹੈਗੇ ਆ ਆਪਣੇ ਕੋਲ। ਇਹ ਵਾਲਾ ਡਿਜ਼ਾਈਨ ਵੀ ਬਹੁਤ ਸੋਹਣਾ ਹੈ, ਇਦਾਂ ਹੈਗਾ ਜੀ ਇਹਦਾ ਘੇਰਾ ਬਣਿਆ ਹੋਇਆ, ਠੀਕ ਹੈ। ਮਸ਼ੀਨੀ ਵਰਕ ਦੇ ਨਾਲ ਹਾਈਲਾਈਟ ਆ, ਕੋਈ ਹੈਂਡ ਵਰਕ ਦੇ ਨਾਲ ਹਾਈਲਾਈਟ ਆ, ਅਲੱਗ-ਅਲੱਗ ਸਭ ਦੇ ਉੱਪਰ ਅਸੀਂ ਤੁਹਾਨੂੰ ਸ਼ੋਅ ਕਰ ਰਹੇ ਹਾਂ। ਤੁਸੀਂ ਵੀਡੀਓ ਨੂੰ ਬਿਨਾਂ ਸਕਿਪ ਕਰੇ ਤੋਂ ਧਿਆਨ ਨਾਲ ਦੇਖ ਲਿਆ ਕਰੋ। ਅਸੀਂ ਪ੍ਰਾਈਸ ਵਿੱਚ ਬਾਰ-ਬਾਰ ਬੋਲਦੇ ਹੁੰਦੇ ਆ, ਕਈ ਵਾਰੀ ਤੁਸੀਂ ਪ੍ਰਾਈਸ ਪੁੱਛਦੇ ਹੀ ਰਹਿ ਜਾਂਦੇ ਆ ਤੇ ਇੰਨੇ 'ਚ ਸੂਟ ਸੇਲ ਵੀ ਹੋ ਜਾਂਦੇ ਆ। ਇਹਦੇ ਵਿੱਚ ਤੁਹਾਨੂੰ ਚਾਰ ਕਲਰ ਆਪਸ਼ਨ ਮਿਲ ਜਾਣਗੇ, ਮਸਲੀਨ ਦੇ ਦੁਪੱਟੇ ਦੇ ਨਾਲ ਆ।
ਠੀਕ ਹੈ ਜੀ। ਕਲਰ ਤੁਹਾਨੂੰ ਦਿਖਾਏ ਨੇ, ਬਹੁਤ ਸੋਹਣੇ ਸੋਹਣੇ ਜਿਹੇ ਸ਼ੇਡ ਨੇ ਜੀ, ਬਹੁਤ ਸੋਹਣੇ ਸੋਹਣੇ ਜਿਹੇ ਸਾਰੇ ਸੂਟ। ਸਟੱਫ ਬਹੁਤ ਜ਼ਿਆਦਾ ਫਾਈਨ ਆ, ਵਰਕ ਬਹੁਤ ਸੋਹਣਾ। ਇਹ ਉੱਪਰੋਂ ਸਾਰਾ ਹੀ ਐਦਾਂ ਡਬਲ ਪ੍ਰਿੰਟ ਰਹੇਗਾ ਸੂਟ ਤੇ ਇਹ ਬਣਿਆ ਹੋਇਆ ਜੀ ਘੇਰਾ। ਠੀਕ ਹੈ ਜੀ। ਤੇ ਨਾਲ ਤੁਹਾਨੂੰ ਇਹ ਮਸਲੀਨ ਦੇ ਬਹੁਤ ਸੋਹਣੇ ਜਿਹੇ ਦੁਪੱਟੇ ਮਿਲ ਜਾਣਗੇ ਇੱਦਾਂ। ਦੁਪੱਟੇ ਬਹੁਤ ਪਿਆਰੇ ਆ, ਸਾਰੇ ਸੂਟਾਂ ਦੀ ਦੁਪੱਟਿਆਂ ਨਾਲ ਗ੍ਰੇਸ ਰਹੇਗੀ। ਕਲਰ ਤੁਹਾਨੂੰ ਇਹਦੇ ਵਿੱਚ ਮਿਲ ਜਾਣਗੇ, ਤਿੰਨ ਕਲਰ ਨੇ ਸੇਮ ਡਿਜ਼ਾਈਨ ਦੇ ਵਿੱਚ। ਚੌਥਾ ਜਿਹੜਾ ਮੈਂ ਖੋਲ੍ਹਿਆ ਹੋਇਆ, ਇਹ ਵਾਲਾ ਡਬਲ ਸੂਟ ਆ ਜੀ ਸਾਡੇ ਪਾਸ, ਇਹਦਾ ਆਰਟੈਕਸ ਬ੍ਰਾਂਡ ਰਹੇਗਾ। ਠੀਕ ਹੈ ਜੀ। ਸਾਰੇ ਸੂਟ ਬ੍ਰਾਂਡ ਦੇ ਨੇ, ਕੋਈ ਰਾਮਟੈਕਸ ਦਾ, ਆਰਟੈਕਸ ਦਾ ਤੇ ਕੋਈ ਵੂਮੈਨ ਬ੍ਰਾਂਡ ਦਾ। ਬ੍ਰਾਂਡ ਤੋਂ ਬਿਨਾਂ ਕੋਈ ਸੂਟ ਨਹੀਂ ਹੁੰਦਾ, ਕਿਉਂਕਿ ਮੈਂ ਆਨਲਾਈਨ ਦੇਣੇ ਹੁੰਦੇ ਆ। ਕਿਸੇ ਦਾ ਕੋਈ ਕਲਰ ਫੇਂਟ ਹੋ ਜਾਵੇ ਜਾਂ ਕੱਪੜਾ ਕਾਣਾ ਨਿਕਲ ਜਾਵੇ, ਫਿਰ ਮੈਨੂੰ ਇੱਦਾਂ ਦਾ ਕੁਝ ਪਸੰਦ ਨਹੀਂ ਹੁੰਦਾ। ਇਹ ਹੈਗਾ ਜੀ ਬਹੁਤ ਪਿਆਰਾ ਜਿਹਾ ਪਿਓਰ ਕਾਟਨ ਤੇ ਪ੍ਰਿੰਟ ਬਹੁਤ ਸੋਹਣਾ ਸੂਟ ਦਾ। ਇਹ ਲਾਈਨ 'ਚ ਸੂਟ ਬਣਿਆ ਹੋਵੇ, ਬਹੁਤ ਸੋਹਣਾ ਸੂਟ ਬਣੇਗਾ। ਪਲੇਨ ਸਲਵਾਰ ਆ 3 ਮੀਟਰ ਦੇ ਤੇ ਹਾਈਲਾਈਟ ਆ ਸਾਰਾ ਹੀ ਨੋਟ ਵਰਕ ਦੇ ਨਾਲ ਤੇ ਦੁਪੱਟਾ ਪਿਓਰ ਸ਼ਫੋਨ ਦਾ ਰਹੇਗਾ ਜੀ ਇਹ ਸੂਟ ਦੇ ਨਾਲ, ਪਿਓਰ ਸ਼ਫੋਨ ਦਾ ਦੁਪੱਟਾ। ਇਹਦੇ ਵਿੱਚ ਤੁਹਾਨੂੰ ਕਲਰ ਦੋ ਮਿਲ ਜਾਣਗੇ। ਇੱਦਾਂ ਰਹੇਗਾ ਜੀ ਇਹ ਵਾਲਾ ਸੂਟ। ਜਿਹੜਾ ਇਹਦਾ ਪ੍ਰਿੰਟ ਆ, ਉਹ ਬਹੁਤ ਸੋਹਣਾ ਬਰੀਕੀ ਜਿਹਾ ਪ੍ਰਿੰਟ ਆ ਰਿਹਾ ਸੈਲਫ ਪ੍ਰਿੰਟ ਦੀ ਤਰ੍ਹਾਂ। ਤੇ ਇਹ ਬਣਿਆ ਹੋਇਆ ਘੇਰਾ ਕਾਰਨਰ ਫਲਾਵਰ ਵਾਂਗ ਐਂ ਟੇਢਾ ਜਿਹਾ ਜਾਏਗਾ, ਉਰੇ ਆਪਣਾ ਚੌਕ ਬਣ ਜਾਏਗਾ। ਬਹੁਤ ਸੋਹਣੀ ਪ੍ਰਿੰਟਿੰਗ ਹੈ ਸੂਟ ਦੇ। ਦੁਪੱਟਾ ਪਿਓਰ ਸ਼ਫੋਨ ਦਾ ਤੇ ਇਹਦੇ ਵਿੱਚ ਤੁਹਾਨੂੰ ਕਲਰ ਦੋ ਮਿਲ ਜਾਣਗੇ। ਸੈਕੰਡ ਕਲਰ ਇਹ ਬੇਜ ਜਿਹਾ ਆ ਜਾਂਦਾ ਜੀ, ਸਕਿਨ ਬੇਜ। ਇਸ ਕਲਰ ਦੇ ਉੱਪਰ ਆਪਣੇ ਕੋਲ ਬਹੁਤ ਸਾਰੇ ਸੂਟ ਆਏ ਆ, ਡਿਜ਼ਾਈਨਿੰਗ ਅਲੱਗ-ਅਲੱਗ ਜਿਹੀ ਆਈ ਆ, ਪਰ ਇਹ ਕਲਰ 'ਚ ਬਹੁਤ ਸਾਰੇ ਸੂਟ ਨੇ। ਗ੍ਰੇ ਸਟੋਨ ਦੇ ਉੱਪਰ ਪਲੇਨ ਸਲਵਾਰਾਂ ਨੇ, ਇਹ ਘੇਰਾ ਬਣਿਆ ਹੋਇਆ ਤੇ ਨਾਲ ਹੀ ਮਸਲੀਨ ਦਾ ਦੁਪੱਟਾ ਜੇ। ਤੇ ਇਹਦੇ ਸੇਮ ਦੇ ਵਿੱਚ ਇੱਕ ਇਹ ਡਾਰਕ ਗ੍ਰੇ ਕਲਰ ਆ, ਦੋਨੋਂ ਹੀ ਗ੍ਰੇ ਨੇ, ਇੱਕ ਲਾਈਟ ਆ, ਇੱਕ ਡਾਰਕ ਹੈ। ਪਿਓਰ ਕਾਟਨ ਦੇ ਬ੍ਰਾਂਡਡ ਪੀਸ ਨੇ। ਨੈਕਸਟ ਸੂਟ ਦੀ ਪ੍ਰਿੰਟਿੰਗ ਤੁਹਾਨੂੰ ਕੁਛ ਇੱਦਾਂ ਮਿਲ ਜਾਏਗੀ।
ਸਾਰਾ ਹੀ ਸੂਟ ਮਸ਼ੀਨੀ ਤੇ ਆਰੀ ਵਰਕ ਦੇ ਨਾਲ ਹਾਈਲਾਈਟ ਆ, ਪਲੱਸ ਤੁਹਾਨੂੰ ਮਸਲੀਨ ਦਾ ਦੁਪੱਟਾ ਮਿਲ ਜਾਏਗਾ ਜੀ। ਇਹਦੇ ਵਿੱਚ ਸੈਕਿੰਡ ਕਲਰ ਇਹ ਗ੍ਰੇ ਆ ਜਾਏਗਾ ਸਲਵਾਰ ਦਾ, ਸ਼ਰਟ ਸੇਮ ਰਹੇਗੀ। 1700 ਅੱਜ ਦੀ ਵੀਡੀਓ ਦਾ ਪ੍ਰਾਈਸ ਆ। ਨੈਕਸਟ ਜਿਹੜਾ ਸੂਟ ਹੈਗਾ ਜੀ, 3-3 ਮੀਟਰ ਦੀਆਂ ਸ਼ਰਟਾਂ ਦੇ ਨਾਲ, ਸੌਰੀ, ਸਲਵਾਰਾਂ ਦੇ ਨਾਲ ਇੱਦਾਂ ਬਹੁਤ ਸੋਹਣੀ ਜਿਹੀ ਡਿਜ਼ਾਈਨਿੰਗ ਆ ਜਾਏਗੀ ਸੂਟਾਂ ਦੀ। ਪਿਓਰ ਸ਼ਫੋਨ ਦਾ ਦੁਪੱਟਾ, ਸਿੰਗਲ ਸੂਟ ਆ। ਕਲਰ ਬਹੁਤ ਸੋਹਣੇ ਨੇ, ਪ੍ਰਿੰਟ ਬਹੁਤ ਸੋਹਣੇ ਆ, ਆਰੀ ਵਰਕ ਦੇ ਨਾਲ ਹਾਈਲਾਈਟ ਆ, ਪਿਓਰ ਮਸਲੀਨ ਦਾ ਦੁਪੱਟਾ ਜੀ। ਡਿਜ਼ਾਈਨਿੰਗ ਇੱਕ ਨੰਬਰ ਆ ਸਾਰੀ। ਪ੍ਰਿੰਟਿੰਗ ਬਹੁਤ ਸੋਹਣੀ ਹੈ ਪਹਿਲਾਂ ਤਾਂ ਸੂਟਾਂ ਦੇ, ਪ੍ਰਿੰਟਾਂ ਦੇ ਉੱਪਰ ਫਿਰ ਵਰਕ ਬਹੁਤ ਸੋਹਣੇ ਆ। ਪਿਓਰ ਸ਼ਫੋਨ ਦਾ ਦੁਪੱਟਾ, 3-3 ਮੀਟਰ ਦੀਆਂ ਸਲਵਾਰਾਂ ਦੇ ਨਾਲ ਨੇ ਜੀ। ਠੀਕ ਹੈ, ਕਲਰ ਦੇਖੋ ਕਿੰਨਾ ਸੋਹਣਾ ਸੂਟ ਦਾ ਤੇ ਉੱਪਰ ਪ੍ਰਿੰਟਿੰਗ ਵੀ ਉੱਭਰ ਉੱਭਰ ਕੇ ਆ ਰਹੀ ਹੈ। ਫਰੰਟ ਬੈਕ ਤੁਹਾਨੂੰ ਸਾਰੇ ਸੂਟਾਂ ਦਾ ਸੇਮ ਪ੍ਰਿੰਟ ਮਿਲੇਗਾ। ਇੱਦਾਂ ਹੈਗਾ ਜੀ ਫਰੰਟ ਸਭ ਦੇ, ਇਹ ਹੈਂਡ ਵਰਕ ਦੇ ਨਾਲ ਹਾਈਲਾਈਟ ਆ। ਇੱਦਾਂ ਹੈਗਾ ਜੀ ਇਹਦਾ ਬੈਕ ਦਾ ਪ੍ਰਿੰਟ। ਪਲੇਨ ਸਲਵਾਰ ਇਹਦੇ ਨਾਲ, ਪਿਓਰ ਮਸਲੀਨ ਦਾ ਦੁਪੱਟਾ ਜੀ। ਠੀਕ ਹੈ ਜੀ, 1700 ਦੇ ਵਿੱਚ ਤੁਹਾਨੂੰ ਪਿਓਰ ਕਾਟਨ ਮਿਲ ਰਹੀ ਆ। ਇਹ ਹੈਗਾ ਜੀ ਨੈਕਸਟ ਸੂਟ, ਇੱਦਾਂ ਘੇਰਾ ਬਣਿਆ ਹੋਇਆ ਇਹਦਾ, ਪਿਓਰ ਮਸਲੀਨ ਦਾ ਦੁਪੱਟਾ। ਇਹ ਸਿੰਗਲ ਸਿੰਗਲ ਕਲਰ ਹੈਗੇ ਸਾਰੇ। ਪ੍ਰਿੰਟਿੰਗ ਬਹੁਤ ਸੋਹਣੀ ਹੈ ਸਾਰੇ ਸੂਟ ਦੀ, ਪ੍ਰਿੰਟ ਬਹੁਤ ਪਿਆਰਾ। ਸਾਰੇ ਸੂਟ ਹਾਈਲਾਈਟ ਆ ਪਿਓਰ ਸ਼ਫੋਨ ਦੇ ਦੁਪੱਟੇ ਦੇ ਨਾਲ। ਦੁਪੱਟਾ ਹੀ ਬਹੁਤ ਸੋਹਣਾ ਸੂਟ ਦਾ। ਇਹਦੇ ਨਾਲ ਦਾ ਪ੍ਰਿੰਟ ਮੈਂ ਤੁਹਾਨੂੰ ਪਹਿਲਾਂ ਵੀ ਦਿਖਾਇਆ, ਸੇਮ ਪ੍ਰਿੰਟਿੰਗ ਦੇ ਵਿੱਚ ਤੁਹਾਨੂੰ ਇਹ ਦੋ ਤਿੰਨ ਸੂਟ ਮਿਲ ਜਾਣਗੇ। ਬਹੁਤ ਪਿਆਰੇ ਜਿਹੇ ਪ੍ਰਿੰਟ ਨੇ ਜੀ, ਸੇਮ ਦੇ ਵਿੱਚ ਹੀ ਦੋ ਸੂਟ ਮਿਲ ਜਾਣਗੇ। ਠੀਕ ਹੈ, ਨੈਕਸਟ ਕਲਰ ਡਾਰਕ ਗ੍ਰੇ, ਇੱਦਾਂ ਬਣੇ ਹੋਏ ਆ ਫਲਾਸ਼, ਬਹੁਤ ਪਿਆਰਾ ਜਿਹਾ ਪੀਸ ਆ ਤੇ ਪਿਓਰ ਸ਼ਫੋਨ ਤੇ ਇਹਦੇ ਨਾਲ ਮਲਟੀ ਕਲਰ ਦਾ ਦੁਪੱਟਾ। ਕਾਫੀ ਸਾਰੇ ਸੂਟ ਨੇ ਜਿਹੜੇ ਮੈਂ ਤੁਹਾਨੂੰ ਜਲਦੀ ਜਲਦੀ ਦਿਖਾਨੀ ਹੁੰਨੀ ਆ ਕਿ ਤੁਸੀਂ ਵੀ ਜਲਦੀ ਦੇਖ ਸਕੋ ਤੇ ਮੈਂ ਵੀ ਜਲਦੀ ਜਲਦੀ ਤੁਹਾਨੂੰ ਕਾਫੀ ਸਾਰੀ ਕੁਆਂਟੀਟੀ ਦੇ ਸਕਾਂ ਜੀ। ਇਹਦੇ ਨਾਲ ਤੁਹਾਨੂੰ ਪਿਓਰ ਮਸਲੀਨ ਦਾ ਦੁਪੱਟਾ ਮਿਲੇਗਾ। ਲਾਸਟ ਪੀਸ ਆਪਣਾ ਇਦਾਂ ਦੀ ਕਲੈਕਸ਼ਨ ਮਿਲੇਗੀ ਜੀ। ਕਲਰ ਦੇਖੋ ਕਿੰਨਾ ਸੋਹਣਾ, ਉੱਪਰੋਂ ਸਾਰਾ ਸੂਟ ਲਾਈਟ ਸ਼ੇਡ 'ਚ ਆ ਤੇ ਘੇਰਾ ਇਹਦਾ ਹਲਕਾ ਜਿਹਾ ਨੀਚੇ ਤੋਂ ਡਾਰਕ ਆ ਤੇ ਡਾਰਕ ਸਲਵਾਰ ਆ, ਕੰਟਰਾਸਟ ਲੁੱਕ ਦੇਗਾ, ਪਿਓਰ ਸ਼ਫੋਨ ਦਾ ਦੁਪੱਟਾ। ਠੀਕ ਹੈ ਜੀ। ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਵੇਗੀ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਸਾਰੇ ਸੂਟ ਕਿੱਦਾਂ ਲੱਗੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੀ। Thank you so much.